That just gave me an idea. You're gonna love this. You will be popular. You're gonna be popular. I'll teach you some Catholic prayers. Oh, sorry, what? Wait, this sucks? Wait, this whole thing sucks? Have been on fire. Who got shouted out the most? Let's look at the numbers. All right, cast and crew are leading the way with 11 mentions. Moms are holding strong with three shout outs. God, creator of the universe, zero mentions. And Mario Lopez, host of Access Hollywood, one. All right. <laughs> No surprise in this
ਧਰਤੀ ਤੇ ਹਰ ਮਨੁੱਖ ਆਪਣਾ ਕੰਮ ਸ਼ੁਰੂ ਕਰਨ ਤੋਂ ਪਹਿਲਾਂ ਪਰਮੇਸ਼ੁਰ ਦਾ ਧੰਨਵਾਦ ਕਰਦਾ ਹੈ, ਪਰ Los Angels California ਵਿੱਚ Hollywood City, ਜਿੱਥੇ ਇੱਕ ਫੰਕਸ਼ਨ ਦੌਰਾਨ ਪਰਮੇਸ਼ੁਰ ਦਾ ਮਜ਼ਾਕ ਬਣਾਇਆ ਗਿਆ ਤੇ ਫਿਰ ਜੋ ਉੱਥੇ ਹੋਇਆ, ਅਸੀਂ ਸਾਰੇ ਵੇਖ ਰਹੇ ਹਾਂ। ਦੁਨੀਆ ਦੀ ਮਹਾਸ਼ਕਤੀ ਕਹਾਉਣ ਵਾਲਾ ਅਮਰੀਕਾ ਅੱਜ ਬੇਵੱਸ ਨਜ਼ਰ ਆ ਰਿਹਾ ਹੈ। ਕਈ ਹਜ਼ਾਰ ਏਕੜਾਂ ਵਿੱਚ ਅੱਗ ਫੈਲ ਚੁੱਕੀ ਹੈ। ਕਈ ਮੌਤਾਂ ਹੋਈਆਂ ਤੇ ਕਈ ਲਾਪਤਾ ਦੱਸੇ ਜਾ ਰਹੇ ਨੇ। ਦੁਨੀਆ ਦਾ ਹਰ ਬਾਸ਼ਿੰਦਾ ਦੁਆ ਪ੍ਰਾਰਥਨਾ ਕਰ ਰਿਹਾ ਹੈ। ਨਾ ਹਵਾ ਥੰਮ ਰਹੀ ਏ ਤੇ ਨਾ ਅੱਗ ਬੁਝ ਰਹੀ ਏ ਤੇ ਕਾਰਨਾਂ ਦਾ ਹਾਲੇ ਤੱਕ ਪਤਾ ਨਹੀਂ ਲੱਗਿਆ। ਅੱਜ ਧਰਤੀ ਤੇ ਬਹੁਤ ਸਾਰੇ ਲੋਕ ਪਰਮੇਸ਼ਰ ਨੂੰ ਠੱਠਿਆਂ ਵਿੱਚ ਲੈ ਰਹੇ ਨੇ। ਉਹਨਾਂ ਸਾਰਿਆਂ ਲਈ ਇੱਕ ਸੁਨੇਹਾ ਹੈ ਕਿ ਉਹ ਅਦਭੁਤ ਸ਼ਕਤੀ ਹੈ। ਆਪਣੀ TRP ਵਧਾਉਣ ਲਈ ਪਰਮੇਸ਼ਰ ਨੂੰ ਮਜ਼ਾਕ ਦਾ ਪਾਤਰ ਨਾ ਬਣਾਓ। ਐ ਮਨੁੱਖ, ਤੂੰ ਹੈ ਹੀ ਕੀ? ਤੇਰਾ ਹੰਕਾਰ ਹਉਮੈ ਕਿਸ ਗੱਲ ਦੀ ਹੈ? ਤੂੰ ਦਮ ਦਾ ਦਮ ਹੈ, ਇੱਕ ਘਾਹ ਦੇ ਫੁੱਲ ਦੀ ਤਰ੍ਹਾਂ ਹੈ ਜੋ ਸਵੇਰੇ ਲਹਿ ਲਹਿ ਕਰਦਾ ਤੇ ਸ਼ਾਮ ਨੂੰ ਮੁਰਝਾ ਜਾਂਦਾ ਹੈ। ਡਰ, ਪਰਮੇਸ਼ਰ ਤੋਂ ਡਰ। ਆਓ ਸਾਰੇ ਕੰਬਦੇ ਹੋਏ ਪਰਮੇਸ਼ਰ ਦੇ ਕੋਲ ਦੁਆ ਕਰੀਏ ਕਿ ਪ੍ਰਭੂ, ਸਾਨੂੰ ਮਾਫ਼ ਕਰ, ਅਸੀਂ ਜਾਣੇ ਅਣਜਾਣੇ ਤੇਰੇ ਵਿਰੁੱਧ ਪਾਪ ਕਰਦੇ ਹਾਂ। ਤੂੰ ਦਿਆਲੂ ਹੈ, ਮਾਫ਼ ਕਰਨ ਵਾਲਾ ਹੈ, ਸਾਡੇ ਪਾਪਾਂ ਨੂੰ ਛਮਾ ਕਰ। ਤੂੰ ਹੀ ਮਾਫ਼ ਕਰਨ ਵਾਲਾ ਪਰਮੇਸ਼ਵਰ ਹੈ ਤੇ ਇੱਕੋ ਇੱਕ ਪਰਮੇਸ਼ਵਰ ਤੂੰ ਹੀ ਹੈ, ਤੇਰੇ ਤੁਲ ਕੋਈ ਦੂਸਰਾ ਪਰਮੇਸ਼ਵਰ ਨਹੀਂ ਹੈ। ਪ੍ਰਭੂ, ਸਾਨੂੰ ਮਾਫ਼ ਕਰ ਦੇ।